اوارਾ ਕੁੱਤਿਆਂ ਦੇ ਮਸਲੇ ਤੇ ਜਾਨਲੇਵਾ ਹਮਲਾ ਬਜ਼ੁਰਗ ਦੀ ਪੁੱਟੀ ਦਾੜੀ ਤੇ 2 ਮਹੀਨੇ ਬਾਅਦ ਵੀ ਦੋਸ਼ੀ ਘੁਮਰੇ ਨੇ ਖੁੱਲੇ ਅੰਮ੍ਰਿਤਸਰ ਚਿੰਸਾਫੀ ਕੋਹਰ ਲਗਾ ਰਿਹਾ ਪੀੜਤ ਪਰਿਵਾਰ ਥਾਣਾ ਸਦਰ ਦੀ ਪੁਲਿਸ ਤੇ ਉੱਠ ਰਹੇ ਨੇ ਸਵਾਲ ਇਹ ਵੀ ਪੰਜਾਬ ਨਿਊਜ਼ ਦੀ ਖਾਸ ਰਿਪੋਰਟ ਜਿੰਦਰ ਸਿੰਘ ਮੈਂ ਸਰ ਆਸ਼ਿਰਪ ਜਗਦਾਵਨੀ ਮਜੀਠਾ ਰੋਡ ਦਾ ਇੱਕ ਕੀ ਗੱਲਬਾਤ ਹੈ ਜਿਹੜੀ ਫ੍ਰੀਸੀਟੀ ਵੀਰਲ ਹੋਈ ਇਹ ਸਰ ਗੱਲ ਇਦਾਂ ਹੈ ਕਿ 5 11 5ੀ ਨੂੰ ਇਹ ਮੇਰੇ ਫਾਦਰ ਸਾਹਿਬ 12 12:30 ਵਜੇ ਫ੍ਰੀ ਹੋ ਕੇ ਆਪਣੇ ਡੇਰੀ ਫਾਰਮ ਤੋਂ ਮਾਲ ਡੰਗਰਾਂ ਨੂੰ ਕੱਠੇ-ਪੁੱਠੇ ਪਾ ਕੇ ਜੋ ਵੀ ਉਹ ਨਿਕਲੇ ਸੀ ਰਸਤੇ ਵਿੱਚ ਇੱਕ ਘਰ ਹੁੰਦਾ ਹੈ ਉਹ ਘਰ ਵਾਲੇ ਨੇ ਕੁੱਤੇ ਵੱਡੇ ਰੱਖੇ ਆ 3-4 ਆਪਣੇ ਕੁੱਤੇ ਪਾਲੇ ਅੰਦਰ ਪਰ ਉਹ ਆਵਾਰਾ ਬਾਹਰ ਛੱਡ ਛੱਡਦਾ ਹੈ ਤੇ ਉਹ ਕੁੱਤੇ ਹੁੰਦੇ ਜਾਂਦੇ ਨੂੰ ਬੜਾ ਪੈਂਦੇ ਆ ਬਾਈਟ ਕਰਦੇ ਆ ਹੁਣ ਉਸ ਦਿਨ ਵੀ ਮੇਰੇ ਫਾਦਰ ਸਾਹਿਬ 12:30 ਤੋਂ 1 ਵਜੇ ਦੇ ਕਰੀਬ ਬਾਹਰ ਜਿਹੜੋ ਘਰ ਨੂੰ ਆਉਣ ਲੱਗੇ ਉਹ ਕੁੱਤਾ ਭਜਾਇਆ ਉਹਨਾਂ ਦਾ ਅੰਦਰੋਂ ਤੇ ਫੜ ਕੇ ਬਾਈਕ ਦੇ ਉੱਤੇ ਜੰਪ ਕਰਕੇ ਗੱਲ ਨੂੰ ਪਿਆ ਉਹ ਸਿੱਧਾ ਗੱਲ ਨੂੰ ਅਟੈਕ ਕਰਦਾ ਇੱਕ ਕੁੱਤਾ ਤੇ ਉਹਨੂੰ ਜਦੋਂ ਪੱਥਰ ਮਾਰਿਆ ਤਾਂ ਉੱਤੋਂ ਜਿਹੜਾ ਜਿਹਦਾ ਕੁੱਤੇ ਰੱਖੇ ਜਿਸ ਮੁੰਡੇ ਨੇ ਉਹ ਆਪਣੀ ਮਦਰ ਦੇ ਨਾਲ ਆ ਕੇ ਮੇਰੇ ਫਾਦਰ ਸਾਹਿਬ ਦੇ ਗੱਲ ਪਿਆ ਉਹਨਾਂ ਦਾ ਦਾੜਾ ਪੁੱਟਿਆ ਤੇ ਉਹਨਾਂ ਦੀ ਦਸਤਾਰ ਵਗੈਰਾ ਲਾਈ ਤੇ ਜਦੋਂ ਇਹਨਾਂ ਨੇ ਘਰੇ ਆ ਕੇ ਸਾਨੂੰ ਦੱਸਿਆ ਤਾਂ ਆਪਾਂ ਪੁੱਛਣ ਲਈ ਮੈਂ ਤੇ ਮੇਰਾ ਬ੍ਰਦਰ ਗਏ ਆ ਤੇ ਉਹ ਮੁੰਡੇ ਨੇ ਆਪਣੇ ਚਾਚੇ ਸਮੇਤ ਆਪਣੇ ਮਾਸੜ ਸਮੇਤ ਹੋਰ 15 ਤੋਂ 18 ਬੰਦੇ ਉਹਦਾ ਫਾਦਰ ਸਿਰਫ ਉਫਰ ਸਮੀਤ ਸਾਡੇ ਤੇਜਦਾਰ ਹਥਿਆਰਦਾਰ ਕਿਰਪਾਨਾਂ ਨਾਲ ਹਮਲਾ ਕਰਤਾ ਜੈਸਾ ਲਉ ਲਹਾਨ ਆਪਾਂ ਹੁੰਦੇ ਹੋਏ ਤੇ ਥਾਣਾ ਸਦਰ ਵਿਖੇ ਪਹੁੰਚੇ ਥਾਣਾ ਜਾਨੇ जख्मी ਸੀ ਸਰ ਤਿੰਨ ਜਾਣੇ जख्मी ਸੀ ਮੇਰੇ ਫਾਦਰ ਸਾਹਿਬ ਤੇ ਮੇਰਾ ਬ੍ਰਦਰ ਹੀ ਆਪਾਂ ਤਿੰਨੇ ਆਏ ਆ ਤੇ ਇੱਥੇ ਆ ਕੇ ਇਹਨਾਂ ਨੇ ਡਾਟ ਕੱਟ ਕੇ ਸਾਨੂੰ ਦਿੱਤੀ ਆ ਸਿਵਲ ਹਸਪਤਾਲ ਆਪਾਂ ਮੁਲਾਜਾ ਕਰਾਇਆ ਜੋ ਵੀ ਹੋਇਆ ਤੇ ਹੁਣ ਇਹ ਥਾਣਾ ਸਦਰ ਵਾਲੇ ਸਾਨੂੰ ਬੜਾ ਖਰਾਬ ਕਰ ਰਹੇ ਆ ਸਾਨੂੰ ਕਹਿ ਰਹੇ ਕਿ ਤੁਹਾਡਾ ਜੀ ਵਕੂਆ ਨਹੀਂ ਪੈਂਦਾ ਸਾਨੂੰ 25 ਦਿਨਾਂ ਬਾਅਦ ਦੱਸੰਦੇ ਕਿ ਤੁਹਾਡਾ ਠਾਣੇ ਦਾ ਇਹ ਕੋਈ ਨਹੀਂ ਪੈਂਦਾ ਜੇ ਵਕੂਆ ਨਹੀਂ ਪੈਂਦਾ ਤਾਂ ਤੁਸੀਂ ਦੂਜੇ ਠਾਣੇ ਟ੍ਰਾਂਸਫਰ ਕਰੋ ਹਾਂ ਇਹ ਸਬੰਧੀ ਮੈਂ ਸੀਪੀ ਸਾਹਿਬ ਦੇ ਦੀਰਖਾਸਤਾਂ ਗਈਆਂ ਇੱਕ ਨਹੀਂ ਦੋ ਨਹੀਂ ਤਿੰਨ ਦਰਖਾਸਤਾਂ ਉੱਥੋਂ ਆਗੀਆਂ ਉਹਨਾਂ ਦਾ ਕੋਈ ਰਿਪਲਾਈ ਨਹੀਂ ਕਰਨਦੇ ਇਹ ਉਹ ਆਈਓ ਨੂੰ ਉਹ ਜਿਹੜਾ ਮੇਨ ਆਈਓ ਜਿਹੜਾ ਇਨਕੁਆਇਰੀ ਆਫਿਸਰੀ ਉਹ ਆਪਣੀ ਬਦਲੀ ਕਰਾ ਕੇ ਚੱਲ ਗਿਆ ਦੂਜੇ ਜਿਹੜੇ ਨਵੇਂ ਆਈਓ ਨੂੰ ਦਿੰਦੇ ਹੀ ਉਹਨੂੰ ਜਿਹੜਾ ਓਨ ਡਿਊਟੀ ਹੈ ਹੀ ਨਹੀਂ ਇਹ ਬੰਦਾ ਦੂਜਾ ਵੀ ਚੇਂਜ ਹੋ ਗਿਆ ਹੁਣ ਤੀਜੇ ਨੂੰ ਦਿੱਤਾ ਤੀਜਾ ਉਦਾਂ ਛੁੱਟੀ ਦੇ ਰਿੰਦਾ ਨਾ ਫੋਨ ਚੱਕਦਾ ਸਾਨੂੰ ਬਹੁਤ ਖੱਜੇ ਖਰਾਬ ਕੀਤਾ ਹੈ 2 ਮਹੀਨੇ ਪਰਸੋ 5 ਤਰੀਕ ਨੂੰ ਹੋਇਆ ਸਾਡੀ ਇੱਕ ਪੈਸੇ ਦੀ ਸੁਣਵਾਈ ਨਹੀਂ ਥਾਣੇ ਨੇ ਕੀਤੀ ਆਪਾਂ ਖੱਜਲ ਖਰਾਬ ਹੋ ਕੇ ਏਸੀਐਮ ਮਾਨ ਤੱਕ ਦਰਖਾਸਤਾਂ ਚਲ ਗਈਆਂ ਉਹ ਵੀ ਇਹਨਾਂ ਦੇ ਮੇਲ ਰਾਈ ਇੱਥੇ ਪਹੁੰਚ ਚੁੱਕੀਆਂ ਪਰ ਉਹਨੂੰ ਵੀ ਕੋਈ ਸੀਐਮ ਮਾਨ ਨੂੰ ਵੀ ਨਹੀਂ ਕੋਈ ਸਮਝ ਦੇ ਆਪਾਂ ਬਹੁਤ ਦੁਖੀ ਹੋਏ ਆ ਤੇ ਬਹੁਤ ਮੰਗਸਰ ਜੋ ਪਰਚਾ ਬਣਦਾ ਹੈ ਉਹ ਪਰਚਾ ਦਿੱਤਾ ਜਾਵੇ ਬੰਦਿਆਂ ਦੇ ਖਿਲਾਫ ਤੇ ਉਹ ਅੱਜ ਵੀ ਬੜਕਾ ਮਾਰਦੇ ਆ ਕੋਠੇ ਦੇ ਸਾਡਾ ਕੀ ਵਿਗਾੜ ਲਿਆ ਸਾਡਾ ਕੀ ਪੱਟ ਲਿਆ ਇਹੋ ਜਿਹੇ ਗੱਲਾਂ ਕਰਦੇ ਆ ਮੇਰਾ ਨਾਮ ਹਰਜੀਤ ਸਿੰਘ ਅਬਦਾਲਾ ਮੈਂ ਜ਼ਿਲ੍ਹਾ ਇੰਚਾਰਜ ਬੋਲਨ ਸਮਾਜਪਾਟੀ ਅੰਮ੍ਰਿਤਸਰ ਅਸੀਂ ਅੱਜ ਇਹਨਾਂ ਦਾ ਜਿਹੜਾ ਕੇਸ ਹੀ ਅੱਜ ਹੀ ਸਾਨੂੰ ਪਤਾ ਲੱਗਾ ਇਹ ਕਿਸ ਦੇ ਸਬੰਧ ਦੇ ਵਿੱਚ ਇਹ ਬਜ਼ੁਰਗ ਆ ਸੀਨੀਅਰ ਸਿਟੀਜਨ ਆ ਤੇ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਬਹੁਤ ਦੁੱਖ ਲੱਗਾ ਵੀ 2 ਮਹੀਨੇ ਤੋਂ ਇਹ ਖੱਜਲ ਖਰਾਬ ਹੋ ਰਹੀ ਆ ਤੇ ਐਸਐਚਓ ਸਾਹਿਬ ਨੂੰ ਫੋਨ ਕਰਕੇ ਉਹਨਾਂ ਕੋਲ ਟਾਈਮ ਲੈ ਕੇ ਆਪਾਂ ਮਿਲੇ ਆ ਉਹਨਾਂ ਨੇ ਇੱਥੇ ਰਿਜਨ ਇਹਨਾਂ ਦਾ ਇਹ ਦੱਸਿਆ ਵੀ ਇਹਨਾਂ ਦਾ ਜਿਹੜਾ ਜਿਹੜਾ ਏਰੀਆ ਹੈ ਠਾਣਾ ਇਹ ਥਾਣੇ ਨੂੰ ਨਹੀਂ ਲੱਗਦਾ ਜਿਹੜਾ ਜਿਹੜਾ ਕੇਸ ਹੈ ਇਹਨਾਂ ਦਾ ਉਹ ਥੋੜੀ ਜੀ ਜਗ੍ਹਾ ਦੇ ਜਗ੍ਹਾ ਇਧਰੋਂ ਇਧਰੋਂ ਹੁੰਦਾ ਕਰਕੇ ਉਹ ਦੂਜੇ ਥਾਣਾ ਠੇਰਾ ਥਾਣਾ ਘੇਰਕਮੋਹ ਦੇ ਅੰਡਰ ਜਾਂਦਾ ਤੇ ਅਸੀਂ ਚਲੋ ਇਹ ਕੱਟ ਕੇ ਦੇ ਰਹੇ ਹੁਣ ਉੱਥੇ ਉੱਥੇ ਟਰਾਂਸਫਰ ਕਰ ਰਹੇ ਕੇਸ ਜੇ ਕਾਰਵਾਈ ਨਹੀਂ ਹੋਏਗੀ ਤਾਂ ਫਿਰ ਭੋਜਨ ਸਮਾਜ ਪਾਰਟੀ ਵੱਡਾ ਸੰਘਰਸ਼ ਕਰੇਗੀ ਕਿਉਂਕਿ ਅਸੀਂ ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਕਦੀ ਵੀ ਇਜਾਜ਼ਤ ਜਿਹੜਾ ਨਾਂ ਤਾਂ ਪੁਲਿਸ ਪ੍ਰਸ਼ਾਸਨ ਦੇਣਾ ਚਾਹੀਦਾ ਭੋਜਨ ਸਮਾਜ ਪਾਰਟੀ ਵੀ ਇਸ ਚੀਜ਼ ਦੇ ਉੱਤੇ ਜਿਹੜਾ ਪੈਰਾ ਦੇਗੀ ਜੇ ਨਾਂ ਇਨਸਾਫ ਮਿਲੇਗਾ ਫਿਰ ਅਸੀਂ ਜਿਹੜਾ ਆਪ ਮੈਦਾਨ ਦੇ ਵਿੱਚ ਆਵਾਂਗੇ ਕਿਉਂਕਿ ਕਦੀ ਵੀ ਇਦਾਂ ਨਹੀਂ ਹੁੰ ਤੁਹਾਨੂੰ ਨਹੀਂ ਪਤਾ ਲੱਗਾ ਕਿ ਪਰਸੋਂ ਸੀ ਇਹ ਬੜੀ ਤਕੜੀ ਅੰਗੇਲੀ ਹੈ ਜੀ ਇਹਨਾਂ ਨੂੰ ਇੰਨਾਂ ਚੀਜ਼ਾਂ ਦਾ ਇਹਨੂੰ ਪੁਲਿਸ ਨੂੰ ਨਾ ਨੌਲੇਜ ਹੋਣਾ ਇਹ ਬਹੁਤ ਵੱਡੀ ਗੱਲ ਹੈ ਬੜਾ ਤਕੜਾ ਫੇਲੀਅਰ ਆ ਕਿ ਜਿਹੜਾ ਇਹਨਾਂ ਨੂੰ ਆਪਣੇ ਹਦੂਦ ਦਾ ਹੀ ਨਹੀਂ ਪਤਾ ਵੀ ਸਾਡੀ ਹਦੂਦ ਦੇ ਵਿੱਚ ਕੀ ਸੌਂਦਾ ਕਿ ਨਹੀਂ ਆ ਰਿਹਾ 2 ਮਹੀਨੇ ਤੋਂ ਬਜ਼ੁਰਗ ਖੱਜਲ ਖਰਾਬ ਹੋ ਰਹੇ ਆ ਸੀਨੀਅਰ ਸਿਟੀ ਜਾਨਾ ਥੋੜੀ ਪੁਲਿਸ ਨੂੰ ਜੜੀ ਇਹ ਸ਼ਰਮ ਹੋਣੀ ਚਾਹੀਦੀ ਆ ਵੀ ਅਸੀਂ ਕੀ ਕਰ ਰਹੇ ਆ ਇਹਨਾਂ ਖੱਜਲ ਖਲਾਫ ਕਰ ਰਹੇ ਆ ਕਿਉਂਕਿ ਪੁਲਿਸ ਦਾ ਕੰਮ ਹੈਗਾ ਵਾ ਕਿਸੇ ਨੂੰ ਵੀ ਜੜੀ ਸਕਿਉਰਿਟੀ ਪ੍ਰੋਵਾਈਡ ਕਰਨਾ ਕਿਸੇ ਨੂੰ ਇਸ ਤਰ੍ਹਾਂ ਕੋਈ ਵੀ ਹਥਿਆਰ ਲੈ ਕੇ ਇਹਨਾਂ ਤੇ ਜਿਹ ਛੱਟਾਂ ਲਾ ਦੇਣੀਆਂ ਬੜੀ ਦੁੱਖ ਵਾਲੀ ਗੱਲ ਆ ਤੇ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਠੀਕ ਹੈ ਕੀ ਪਾਈ ਕੀ ਨਾਮ ਜੇ ਆਪਣਾ ਤੇ ਕਿਥੋਂ ਦੇ ਰਹਿਣ ਵਾਲੇ ਇੱਕ ਸੀਸੀਟੀਵੀ ਵਾਇਰਲ ਹੋ ਰਹੀ ਹੈ ਕੀ ਕਾਰਨ ਕੀ ਹੈ ਝਗੜੇ ਦਾ ਉਹ ਦੱਸੋ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਮੈਨੂੰ ਕੁੱਤਾ ਪਿਆ ਹੈਗਾ ਤਾਂ ਕੁੱਤੇ ਨੇ ਬੈਕ ਕੀਤਾ ਮੋਟਰਸਾਈਕਲ ਦੇ ਉੱਤੇ ਤੇ ਜਦੋਂ ਮੋਟਰਸਾਈਕਲ ਮੇਰਾ ਨਾਲ ਹੀ ਡੇਪਿਆ ਤੇ ਨਾਲ ਹੀ ਮੈਨੂੰ ਮਦਰ ਦੰਦੇ ਵੱਡਣ ਲੱਗਾ ਤੇ ਮੈਂ ਰੋੜਾ ਮਾਰਿਆ ਕੁੱਤੇ ਨੂੰ ਕੁੱਤੇ ਨੂੰ ਰੋੜਾ ਮਾਰਿਆ ਤੇ ਚਲੋ ਮਾੜੇ ਮੋਟਾ ਮੈਂ ਉਹਨੇ ਦਬਕਾ ਮਾਰਿਆ ਗੱਲ ਵੀ ਕੱਟਤੀ ਚਲੋ ਉੱਤੇ ਨੂੰ ਕੱਢੀ ਐ ਨਾ ਮੈਂ ਹੋਰ ਕਿ ਇਹਨੂੰ ਤਨੀ ਨਾ ਕੱਢੀ ਉਹਨਾਂ ਆਣ ਕੇ ਮਾਂ ਪੁੱਤਾਂ ਨੇ ਤੇ ਮੇਰੀ ਜਸਤਾਰ ਲਾਈ ਨਾਲੇ ਮੇਰਾ ਦਾੜਾ ਖੋਇਆ ਤੇ ਮੇਰੀ ਮੈਨੂੰ ਮਤਲਬ ਗਲਮੰਦਾ ਕੀਤਾ ਤੇ ਥੱਲੇ ਛੁਟ ਕੇ ਮੈਨੂੰ ਮਤਲਬ ਬਾਰ ਬਕਟਿਆ ਵੀ ਤੇ ਉਦੋਂ ਬਾਅਦ ਮੈਂ ਆਪਣੇ ਘਰ ਜਾ ਕੇ ਗੱਲ ਕੀਤੀ ਤੇ ਮੇਰੇ ਬੇਟੇ ਨੇ ਆਣ ਕੇ ਉਹਨਾਂ ਨੂੰ ਪੁੱਛਿਆ ਕਿ ਕਿਸੇ ਤਰ੍ਹਾਂ ਤੋਂ ਉਹਨਾਂ 15 16 ਮੁੰਡੇ ਲਿਆ ਕੇ ਤੇ ਗੱਲ ਪਵਾ ਕੇ ਤੇ ਸਾਨੂੰ ਪਿਓ ਪੁੱਤਾਂ ਨੂੰ ਕੁੱਟਿਆ ਤੇ ਸਾਡੇ ਕੋਈ ਸੀਸੀਟੀਵੀ ਹੈਗੀ ਆ ਸਭ ਕੁਝ ਸਭ ਕੁਝ ਹੈਗੀ ਆ ਦੋ ਮਹੀਨੇ ਹੋ ਗਏ ਕਿੰਨਾ ਕਿੰਨੇ ਦਿਨ ਹੋ ਗਏ ਜੀ ਇਹ ਦੋ ਮਿੰਨ ਇਹ ਹੋ ਜਾਣੇ ਜੀ ਕੱਲ 5 ਤਰੀਕ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਕੋ ਗਏ ਸੀ ਬੜਿਆਂ ਕੋ ਗਏ ਆ ਜੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਇਹਨਾਂ ਕੀ ਕੀ ਕਹਿੰਦੇ ਉਹ ਸਾਡੇ ਕੋ ਆਂਦੇ ਤੁਹਾਡੀ ਕਾਰਵਾਈ ਕੋਈ ਨਹੀਂ ਆ ਤੇ ਉਹ ਪੈਸਾ ਦੇ ਕੇ ਤੇ ਮਤਲਬ ਢਕਾਈ ਜਾਂਦੇ ਹਰ ਬੰਦੇ ਨੂੰ ਜਿਹੜਾ ਜਿਹੜਾ ਆਈਓ ਲੱਗਦਾ ਉਹਨੂੰ ਪੈਸੇ ਦੇ ਦਿੰਦੇ ਆ ਤੇ ਉਹ ਸਾਡੀ ਗੱਲ ਨਹੀਂ ਪਹਿਲਾਂ ਸਾਡੀ ਗੱਲ ਕਰਦੇ ਜਦੋਂ ਪੈਸੇ ਦੇ ਦਿੰਦੇ ਸਾਡੀ ਗੱਲ ਨਹੀਂ ਕਰਦੇ ਉਹ ਪੈਸੇ ਦੇ ਦੇ ਕੇ ਪ੍ਰਸ਼ਾਸਨ ਕੋ ਆਏ ਉਹ ਕੀ ਕਹਿੰਦੇ ਕਾਦੀ ਗੱਲੋਂ ਕਾਰਵਾਈ ਨਹੀਂ ਹੋਈ ਕੋਈ ਉਹ ਆਂਦੇ ਤੁਹਾਡੇ ਕਾਰਵਾਈ ਕੋਈ ਨਹੀਂ ਬੰਦੀ ਕਾਰਨ ਕੀ ਦੱਸ ਦੇ ਉਹ ਆਂਦੇ ਤੁਹਾਡਾ ਕੇਸ ਹੀ ਨਹੀਂ ਗਾਇਦਾ ਵੱਡਾ ਤੁਸੀਂ ਤੁਈਇ ਇਤਰਾ ਰਾਜੀ ਨਾਮਾ ਲਿਖ ਕੇ ਦੇ ਦਿਓ ਜੀ ਅਸੀਂ ਇਦਾਂ ਰਾਜੀ ਨਾਮਾ ਕਿਦਾਂ ਲਿਖ ਕੇ ਦੇ ਦਈਏ ਕਦੀ ਥਾ ਕੀ ਕਰਦੇ ਹੋ ਮੰਗੇ ਇਹੋ ਹੀ ਕਰਦੇ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜੋ ਵੀ ਕਾਨੂੰਨੀ ਕਾਰਵਾਈ ਆ ਜੋ ਵੀ ਪਰਚਾ ਪੰਦਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਠੀਕ ਹਾਂਜੀ